ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਜਸਮੀਤ ਭਾਟੀਆ ਜੀ ਮੌਜੂਦ ਨੇ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। ਸਵਾਲ ਇਹ ਹੈ ਕਿ ਪਿਛਲੇ ਸਮਿਆਂ 'ਚ ਜਿਹੜੇ ਬਹੁਤ ਜ਼ਿਆਦਾ ਰਿਫਿਊਜ਼ ਰਿਫਿਊਜ਼ਲ ਆਏ ਨੇ, ਕੀ ਹੁਣ ਉਹਨਾਂ ਵਿਦਿਆਰਥੀਆਂ ਨੂੰ Canada 'ਚ Re-Apply ਕਰ ਦੇਣਾ ਚਾਹੀਦਾ ਹੈ? ਫਰਕ ਕਿਸ ਤਰ੍ਹਾਂ ਦਾ ਪਏਗਾ ਸਰਕਾਰ ਬਦਲਣ ਤੋਂ ਬਾਅਦ ਅਗਰ ਰੀ ਐਪਲੀਕੇਸ਼ਨ ਹੁੰਦੀ ਹੈ ਸਟੂਡੈਂਟਸ ਦੇ ਪ੍ਰੋਫਾਈਲ? ਇਹਦੇ ਉੱਪਰ ਜਸਮੀਤ ਜੀ ਤੋਂ ਤਕਨੀਕੀ ਤੌਰ ਤੇ ਸਾਰੀ ਗੱਲ ਸਮਝਦੇ ਹਾਂ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਜਿਹੜੇ ਰਿਫਿਊਜ਼ਲ ਨੇ, ਬਹੁਤ ਵੱਡੀ ਗਿਣਤੀ 'ਚ ਰਿਫਿਊਜ਼ਲ ਆਏ, ਲੋਕਾਂ ਨੂੰ ਉਮੀਦ ਸੀ ਕਿ ਸਰਕਾਰ ਬਦਲੇ ਉਸ ਤੋਂ ਬਾਅਦ ਦੇਖਦੇ ਹਾਂ। ਹੁਣ ਸਰਕਾਰ ਬਦਲ ਗਈ, ਮਾਰਕ ਕਾਰਨੀ ਸਾਹਿਬ ਦੁਬਾਰਾ ਆ ਗਏ। ਹੁਣ ਜਿਹੜੇ Refused ਨੇ, ਕੀ ਉਹ Re-Apply ਕਰ ਸਕਦੇ ਨੇ? ਉਹਨਾਂ ਨੂੰ ਇਸ ਗੱਲ ਦਾ ਇੰਤਜ਼ਾਰ ਸੀ ਕਿ ਸਰਕਾਰ ਬਦਲੀ ਤੋਂ ਅਸੀਂ Re-Apply ਕਰਾਂਗੇ, ਸ਼ਾਇਦ ਪੋਜ਼ਿਟਿਵ ਰਿਜ਼ਲਟ ਆਵੇ। ਹੁਣ ਸਰਕਾਰ ਬਦਲਣ ਤੋਂ ਬਾਅਦ ਅਗਰ ਉਹ Re-Apply ਕਰਦੇ ਨੇ ਤੇ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ, ਤੇ ਕੀ ਹੁਣ ਵੀਜ਼ਾ ਪਹਿਲਾਂ ਦੇ ਮੁਕਾਬਲੇ ਸੁਧਰ ਕੇ ਆਏਗਾ? ਕਾਰਨ ਕੀ ਕੀ ਹੋ ਸਕਦੇ?
ਸੋ ਦੇਖੋ, ਵੀਜ਼ਾ ਡੈਫੀਨਿਟਲੀ ਸੁਧਰ ਜਾਣਗੇ ਐਂਡ ਕੀ ਕਹਿੰਦੇ ਆ, ਆਈਆਰਸੀਸੀ ਨੂੰ ਡਾਇਰੈਕਸ਼ਨ ਮਿਲੇਗੀ ਕਿ ਕੀ Rules ਆਪਾਂ ਫੋਲੋ ਕਰਨੇ ਆ। ਆਪਾਂ ਦੇਖ ਸਕਦੇ ਹਾਂ ਕਿ ਆਈਆਰਸੀਸੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਡਾਇਰੈਕਸ਼ਨਲੈਸ ਹੋ ਗਈ ਸੀ, ਕਿਉਂਕਿ ਸਰਕਾਰ ਕਿਹੜੀ ਆਏਗੀ, ਕਿਹੜੀ ਨਹੀਂ ਆਏਗੀ, ਕਿਹੜੀ ਪਾਲਿਸੀ ਫੋਲੋ ਕਰਨੀ, ਕਿਹੜੀ ਪਾਲਿਸੀ ਨਹੀਂ ਫੋਲੋ ਕਰਨੀ, ਉਹਦੇ ਬਾਰੇ ਉਹਨਾਂ ਨੂੰ ਇਨਫੋਰਮੇਸ਼ਨ ਨਹੀਂ ਹੈਗੀ ਸੀ। ਬਟ ਵੀਜ਼ਾ ਡੈਫੀਨਿਟਲੀ ਇੰਪਰੂਵ ਹੋਣਗੇ। ਐਂਡ ਜੇ ਅਸੀਂ ਗੱਲ ਕਰੀਏ ਕਿਸੇ ਰੀਫਾਈਲਿੰਗ ਕਰਨੀ ਹੈ, ਦੇਖੋ, Private ਕਾਲਜ ਦੀ ਰੀਫਾਈਲਿੰਗ ਨਾ ਕਰੋ, ਫਿਰ ਰਿਫਿਊਜ਼ਲ ਮਿਲ ਸਕਦੀ ਹੈ। ਜੀਆਈਸੀ ਲਾ ਕੇ ਆਪਣੀ ਫਾਈਲ ਲਾਓ, ਕਿਉਂਕਿ G I C is important. Fund show ਜੇ ਆਪਾਂ ਕਰਦੇ ਹਾਂ ਤਾਂ ਫੰਡ ਸ਼ੋ ਦੇ ਨਾਂ ਤੇ ਆਪਾਂ ਕਿਸੇ ਏਜੰਟ ਨੂੰ ਲੱਖਾਂ ਰੁਪਏ ਦੇ ਦਿੰਦੇ ਹਾਂ, ਬਟ ਆਪਣੇ ਤਾਂ ਫੰਡ ਫਿਰ ਵੀ ਫੇਕ ਹੁੰਦੇ ਆ ਜਾਂ ਸਹੀ ਨਹੀਂ ਹੁੰਦੇ, ਵੀਜ਼ਾ ਨਹੀਂ ਆਉਂਦਾ।
ਹੂੰ
ਫਿਰ ਆਪਾਂ ਜੀਆਈਸੀ ਦੇ ਕੇ ਹੀ ਆਪਣੀ ਫਾਈਲ ਲਾਈਏ, that is better. ਔਰ ਕੀ ਕਹਿੰਦੇ ਆ, ਇਸ ਦੂਸਰੀ ਚੀਜ਼ ਹੈ ਕਿ ਇੱਕ ਸਹੀ ਕੰਸਲਟੈਂਟ ਤੋਂ ਆਪਾਂ ਫਾਈਲ ਲਾਈਏ, because consultant is also considered right now. Consultant profiling we Canada ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਕੰਸਲਟੈਂਟ ਪ੍ਰੋਫਾਈਲਿੰਗ ਕਰਾਂ ਕਿ ਜਿਹੜੇ ਕੰਸਲਟੈਂਟ Canada ਲਈ ਰਿਕਰੂਟ ਕਰਦੇ ਨੇ, ਸੋ ਉਹਨਾਂ ਦੀ ਵੀ ਪ੍ਰੋਫਾਈਲ ਉਹ ਜੱਜ ਕਰਨਗੇ ਕਿੱਦਾਂ ਦੇ ਕੰਸਲਟੈਂਟ ਹੋਣੇ ਚਾਹੀਦੇ ਆ ਜਿਹੜੇ ਫਾਈਲ ਲਾਣਗੇ। ਸੋ ਸਟੂਡੈਂਟਸ, ਮੈਨੂੰ ਲੱਗਦਾ ਹੈ ਆਪਾਂ ਰੀਫਾਈਲਿੰਗ ਤਾਂ ਜ਼ਰੂਰ ਕਰਨੀ ਹੀ ਕਰਨੀ ਹੈ, ਬਟ ਕਿਹਦੇ ਥਰੂ ਲਾਣੀ ਹੈ? ਐਂਡ ਡੈਫੀਨਿਟਲੀ ਜਿਹੜੇ ਸਤੰਬਰ ਇਨਟੇਕਸ ਆ ਰਹੇ ਨੇ, ਉਹਨਾਂ ਵਿੱਚ ਕੀ ਕਹਿੰਦੇ ਆ, ਬਹੁਤ ਵੱਡੇ ਨੰਬਰ 'ਚ, ਬਹੁਤ ਵੱਡੇ ਪੱਧਰ ਤੇ ਸਕਾਲਰਸ਼ਿਪਸ ਦਿੱਤੀਆਂ ਜਾ ਰਹੀਆਂ Colleges ਨੂੰ। ਕੋਈ ਪੰਜ ਹਜ਼ਾਰ ਡਾਲਰ ਦੇ ਰਿਹਾ, ਕੋਈ ਛੇ ਹਜ਼ਾਰ ਡਾਲਰ ਦੇ ਰਿਹਾ, ਔਰ ਇੱਕ ਜੂਨ ਤੋਂ ਇਹ ਸਕਾਲਰਸ਼ਿਪਸ ਕਲੋਜ਼ ਵੀ ਹੋ ਰਹੀਆਂ ਨੇ। ਬਹੁਤ ਵੱਡਾ ਅਮਾਉਂਟ ਹੈ ਜਿਹੜਾ ਕਿ ਇੱਕ ਬੱਚੇ ਦੇ ਫਿਊਚਰ ਲਈ ਬਹੁਤ ਬੈਨੀਫੀਸ਼ੀਅਲ ਹੋ ਸਕਦਾ। ਅਸੀਂ ਦਸ ਲੱਖ ਦੇ ਕੇ ਜਾਣਾ, ਜੇ ਤਿੰਨ ਲੱਖ ਬਚ ਰਿਹਾ ਤਾਂ ਸੱਤ ਲੱਖ ਰੁਪਈਆ ਸਾਨੂੰ ਫੀਸ ਪੈ ਰਹੀ ਸਾਲ ਦੀ। ਸੋ ਬਹੁਤ ਸਾਰੇ Colleges ਇਦਾਂ ਦੀ ਸਕਾਲਰਸ਼ਿਪਸ ਦੇ ਰਹੇ ਨੇ ਟੂ ਅਟਰੈਕਟ ਸਟੂਡੈਂਟਸ ਮੈਂ ਕਹਾਂਗਾ। ਪਰ ਦੂਜੇ ਪਾਸੇ ਇਦਾਂ ਦੇ ਕਾਲਜ ਵੀ ਹੈਗੇ ਐਮਆਈਟੀਟੀ ਮੈਨੀਟੋਬਾ ਚ ਔਰ ਸਸਕੈਚੁਅਨ ਚ, ਜਿਨ੍ਹਾਂ ਕੋਲ ਸੀਟ ਵੀ ਨਹੀਂ ਹੈਗੀ। ਸੋ ਕਿਉਂਕਿ ਇਸ Time ਤੇ ਬੱਚਾ ਸਸਕੈਚੁਅਨ ਜਾਣਾ ਚਾਹੁੰਦਾ ਹੈ, ਮੈਨੀਟੋਬਾ ਜਾਣਾ ਚਾਹੁੰਦਾ ਹੈ, ਅਲਬਰਟਾ ਜਾਣਾ ਚਾਹੁੰਦਾ ਹੈ, ਅਟਲਾਂਟਿਕ ਪ੍ਰੋਵਿੰਸਿਸ 'ਚ ਜਾਣਾ ਚਾਹੁੰਦਾ ਹੈ, ਸੋ ਤੁਸੀਂ ਇਹਨਾਂ ਦੇ ਪ੍ਰੋਵਿੰਸਿਸ 'ਚ ਵੀ Colleges ਚੂਜ਼ ਕਰ ਸਕਦੇ ਹੋ। ਔਰ ਡੈਫੀਨੇਟਲੀ ਅਸੀਂ ਕਹਾਂ ਤਾਂ ਕਾਫੀ ਸਾਰੇ ਬੱਚੇ, ਕੀ ਕਹਿੰਦੇ ਆ, ਉਸ Colleges ਨੂੰ ਚੂਜ਼ ਕਰ ਰਹੇ ਨੇ ਜਿੱਥੇ PR ਈਜ਼ੀ ਹੈ ਜਾਂ ਉਹਨਾਂ ਨੂੰ ਲੱਗਦਾ ਕਿ ਇੱਥੇ ਹਲੇ ਲੇਬਰ ਮਾਰਕੀਟ ਸ਼ਾਰਟ ਹੈਗੀ ਹੈ ਜਾਂ ਇੱਥੇ ਸਾਨੂੰ ਫਿਊਚਰ ਦਿਖਦਾ ਹੈ।
ਬਟ ਓਵਰਆਲ ਜੇ ਅਸੀਂ ਗੱਲ ਕਰੀਏ ਤਾਂ ਇਸ Time ਤੇ ਵੀ Canada ਬਹੁਤ ਹੀ ਸਟਰੋਂਗ ਪੋਜੀਸ਼ਨ 'ਚ ਹੈਗਾ। ਇਲੈਕਸ਼ਨਸ ਖਤਮ ਹੋ ਚੁੱਕੀਆਂ ਹੈ ਔਰ ਕੀ ਕਹਿੰਦੇ ਆ, ਲਿਬਰਲ ਪਾਰਟੀ ਦੁਬਾਰਾ ਜਿੱਤ ਚੁੱਕੀ ਹੈ ਔਰ ਮਲਟੀਪਲ ਟਾਈਮਸ ਜਿੱਤ ਚੁੱਕੇ ਹੈ। ਐਂਡ ਡੈਫੀਨਿਟਲੀ ਜਿਹੜੀ ਲਿਬਰਲ ਪਾਰਟੀ ਹੈਗੀ ਹੈ, ਉਹਨਾਂ ਦੇ ਜਿਹੜੇ ਨੋਰਮਸ ਹੈ, ਉਹ ਲਿਬਰਲ ਹੀ ਹੈਗੇ ਆ ਇਮੀਗ੍ਰੇਸ਼ਨ ਦੇ ਪ੍ਰਤੀ, and immigration is strong economy booster for Canada. It cannot be ignored, but they want only genuine people ਜਿਹੜੇ ਉੱਥੇ ਆ ਕੇ ਵਧੀਆ ਤਰੀਕੇ ਕੰਮ ਕਰਨ, ਉਹਨਾਂ ਦੀ ਇਕਨੋਮੀ 'ਚ ਹੈਲਪ ਕਰਨ, ਨਾ ਕਿ ਉੱਥੇ ਆ ਕੇ ਉਹਨਾਂ ਦੇ Rules ਐਂਡ ਰੈਗੂਲੇਸ਼ਨ ਨਾ ਫੋਲੋ ਕਰਨ, ਸਿਸਟਮ ਅਬਰਪਟ ਕਰਨ ਦੀ ਕੋਸ਼ਿਸ਼ ਕਰਨ, ਚੋਰੀ ਚਕਾਰੀ ਵੱਧ ਜਾਏ। ਸੋ ਇਹ ਕੰਟਰੀ 'ਚ ਦੇਖੋ, ਜਦੋਂ ਇਦਾਂ ਦੀਆਂ ਗੱਲਾਂ ਹੋ ਜਾਂਦੀਆਂ, ਫਿਰ ਉਹਨਾਂ ਨੇ ਆਪਣਾ ਕੰਟਰੀ ਤਾਂ ਸਾਂਭਣਾ ਹੀ ਆ। ਸੋ ਡੈਫੀਨੇਟਲੀ ਸਟੂਡੈਂਟਸ ਜਿਹੜੇ ਵੀ ਜਾ ਰਹੇ ਹੋ ਤੁਸੀਂ ਤੁਸੀਂ ਜ਼ਰੂਰ Canada ਨੂੰ ਐਜ਼ ਅ ਕੀ ਕਹਿੰਦੇ ਆ, Study ਵੀਜ਼ਾ ਜਿਹਨੂੰ ਕਹਿੰਦੇ, ਡੈਸਟੀਨੇਸ਼ਨ ਜ਼ਰੂਰ ਦੇਖੋ ਔਰ ਬਹੁਤ ਸਾਰੀਆਂ ਲੋਕੇਸ਼ਨਸ ਇਦਾਂ ਦੀਆਂ ਜਿੱਥੇ ਤੁਸੀਂ ਉੱਥੇ ਪੜ੍ਹ ਕੇ ਐਕਸੈਲ ਕਰ ਸਕਦੇ ਹੋ।
ਬਿਲਕੁਲ ਠੀਕ ਹੈ। ਸੋ ਤੁਸੀਂ ਕਿਸ ਤਰ੍ਹਾਂ ਦੇ ਪ੍ਰੋਫਾਈਲ ਨੇ ਜਿਹੜੇ ਜਿਨ੍ਹਾਂ ਨੂੰ ਰੀਲੌਜ ਕਰਨਾ ਹੈ?
ਸੋ ਜਿਨ੍ਹਾਂ ਦੇ ਵੀ ਓਵਰਆਲ ਛੇ ਬੈਂਡ ਹੈਗੇ ਆ, ਪਰਸੈਂਟੇਜ ਪੰਜਾਹ ਪਰਸੈਂਟ ਤੋਂ ਉੱਤੇ ਹੈਗੀ, they are all eligible for Canada. And ਜਿਨ੍ਹਾਂ ਕੋਲ Offer Letter ਹੈਗੀ ਆ Public ਕਾਲਜ ਦੀ ਔਰ ਜਿਨ੍ਹਾਂ ਨੇ ਕੀ ਕਹਿੰਦੇ ਆ, ਰਿਫਿਊਜ਼ਲ ਆਈ ਹੈ, ਔਰ ਤਾਂ ਫਿਰ ਅਸੀਂ ਉਹਨਾਂ ਨੂੰ Public ਕਾਲਜ 'ਚ ਹੀ ਰੀਫਾਈਲਿੰਗ ਕਰਨ ਦੀ ਐਡਵਾਈਸ ਦੇਵਾਂਗੇ। ਔਰ ਜੇ ਕੋਈ ਲੋਕੇਸ਼ਨ ਦੀ ਪ੍ਰੋਬਲਮ ਹੈ, ਸਪੋਜ਼ ਕਈ ਵਾਰੀ ਕਿਸੇ ਬੱਚੇ ਨੂੰ ਓਂਟਾਰੀਓ ਤੋਂ ਤਿੰਨ ਚਾਰ ਵਾਰੀ ਰਿਫਿਊਜ਼ਲ ਆ ਜਾਂਦੀ ਹੈ, ਫਿਰ ਅਸੀਂ ਉਹਨੂੰ ਗਾਈਡ ਕਰਦੇ ਹਾਂ ਕਿ ਬੇਟਾ, ਸਸਕੈਚੁਅਨ ਲਾ ਲਓ, ਅਟਲਾਂਟਿਕ ਚ ਲਾ ਲਓ, ਮੈਨੀਟੋਬਾ ਲਾ ਲਓ, ਅਲਬਰਟਾ ਲਾ ਲਓ। So location can also be a reason for your refusal also. So definitely regional areas or smaller cities are better.
ਬਿਲਕੁਲ ਠੀਕ ਹੈ। ਤੁਸੀਂ ਦੱਸਿਆ ਵੀ ਸੀ, ਚਾਰ ਪ੍ਰੋਵਿੰਸ ਦਾ ਤੁਸੀਂ ਜ਼ਿਕਰ ਕੀਤਾ ਸੀ ਕਿ ਉਹਨਾਂ ਦੇ ਵਿੱਚ ਸਟੂਡੈਂਟ ਅਗਰ ਐਡਮਿਸ਼ਨ ਲੈਣ ਤਾਂ ਜ਼ਿਆਦਾ ਚੰਗੀ ਗੱਲ ਹੈ। ਸੋ ਸਕਰੀਨ ਤੇ ਨੰਬਰ ਹੈ ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ, ਤੁਸੀਂ ਜਸਮੀਤ ਜੀ ਦੇ ਨਾਲ ਸੰਪਰਕ ਕਰੋ ਔਰ ਆਪਣਾ Refused ਕੇਸ ਹੈ ਜਿਹੜਾ, ਰਿਫਿਊਜ਼ਲ ਵਾਲਾ ਕੇਸ ਹੈ, ਉਹ ਤੁਸੀਂ ਜ਼ਰੂਰ ਡਿਸਕਸ ਕਰੋ ਤੇ ਰੀਫਾਈਲ ਕਰੋ। Thank you ਜੀ।
ਔਰ ਲੈਂਡਮਾਰਕ ਇਮੀਗ੍ਰੇਸ਼ਨ ਦੀ ਕੋਈ Processing ਫੀਸ ਨਹੀਂ ਹੈ, ਚਾਹੇ ਤੁਸੀਂ Canada ਲਗਾਉਂਦੇ ਹੋ, ਯੂਕੇ ਲਗਾਉਂਦੇ ਹੋ, ਯੂਐਸ ਲਗਾਉਂਦੇ ਹੋ, ਜਰਮਨੀ ਲਗਾਉਂਦੇ ਹੋ, ਕਿਸੇ ਵੀ ਕੰਟਰੀ ਦਾ ਤੁਸੀਂ ਸਟੂਡੈਂਟ ਵੀਜ਼ਾ ਅਪਲਾਈ ਕਰਦੇ ਹੋ, no processing fees, no application fees and scholarships ਵੀ ਭਰ ਕੇ ਤੁਹਾਨੂੰ ਦਿੱਤੀਆਂ ਜਾਣਗੀਆਂ। ਸੋ ਬੈਨੀਫਿਟ ਹੀ ਬੈਨੀਫਿਟ ਹੈ ਓਵਰਆਲ।
ਜੀ, ਚਲੋ, thank you so much.
Thank you so much.